ਲੋਕ ਸਭਾ ਦੇ ਇਲੈਕਸ਼ਨ ਜਿਹੜੇ ਨੇ, ਕਿਵੇਂ ਵੇਖਦੇ ਹੋ ਇਸ ਸਾਰੇ ਸਿਆਸੀ ਸਿਨੈਰੀਓ ਨੂੰ? ਕਿੱਦਾਂ ਲੱਗ ਰਿਹਾ ਕਿ ਇਸ ਵਾਰ ਕੋਈ ਨਵੀਂ ਤਸਵੀਰ ਜਿਹੜੀ ਸਾਹਮਣੇ ਬਣ ਕੇ ਆਏਗੀ?
ਵੀ ਇਸ ਵਾਰ ਜੇ ਆਪਾਂ ਕਹੀਏ ਪੰਥਕ ਚਿਹਰੇ ਅੱਗੇ ਆਏ ਆ ਤੇ ਉਹ ਉਮੀਦ ਵੀ ਅਸੀਂ ਇਹੀ ਕਰਦੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਉਹ ਸੀਟਾਂ ਕਲੀਅਰ ਵੀ ਹੋਣਗੀਆਂ। ਪੰਥ ਦੇ ਨਾਲ ਜਿਵੇਂ ਲੋਕ ਸੱਚੇ ਹੋ ਕੇ ਤੁਰੇ ਆ, ਉਤਸ਼ਾਹ ਹੀ ਬਹੁਤ ਆ ਜਿਵੇਂ ਆਪਾਂ ਕਹਿ ਲਈਏ ਸੰਗਤ 'ਚ, ਤੇ ਉਹ ਉਹ ਸਰਬਜੀਤ ਸਿੰਘ ਖਾਲਸਾ ਦੀ ਇਲੈਕਸ਼ਨ ਨਹੀਂ ਸਮਝ ਕੇ ਚੱਲ ਰਹੇ, ਉਹ ਆਪ ਦੀ ਇਲੈਕਸ਼ਨ ਸਮਝ ਕੇ ਚੱਲ ਰਹੇ ਆ ਅੱਗੇ।
ਜੀ। ਫਰੀਦਕੋਟ ਹਲਕੇ ਦੀ ਜਿਹੜੀ ਸੀਟ ਆ, ਉਹ ਕਲਾਕਾਰ ਵਰਸਸ ਪੰਥਕ ਚਿਹਰੇ ਬਣਦੀ ਜਾ ਰਹੀ ਹੈ। ਹੰਸਰਾਜ ਹੰਸ ਵੀ ਬਤੌਰ ਉਮੀਦਵਾਰ ਬੀਜੇਪੀ ਤੋਂ ਮੈਦਾਨ ਦੇ ਵਿੱਚ ਨੇ, ਉਹਨਾਂ ਦੀ ਸਥਿਤੀ ਕਿਵੇਂ ਵੇਖਦੇ ਹੋ?
ਪਹਿਲਾਂ ਵੀ ਉੱਥੋਂ ਇੱਕ ਪਿਛਲੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ, ਉਹ ਵੀ ਜੇ ਆਪਾਂ ਕਹਿ ਲਈਏ ਸਿੰਗਰ ਹੀ ਸੀਗੇ, ਉਹਨਾਂ ਨੇ ਵੀ ਪੰਜ ਸਾਲ ਉਸ ਏਰੀਏ 'ਚ ਕਿਹੜਾ ਕੋਈ ਵਿਕਾਸ ਕੀਤਾ ਜਾਂ ਹਾਂ ਦਾ ਨਾਅਰਾ ਮਾਰਿਆ।
ਜੀ। ਪੰਥਕ ਚਿਹਰਾ ਇੱਕ ਸਾਹਮਣੇ ਹੈ ਅੰਮ੍ਰਿਤਪਾਲ ਸਿੰਘ ਜਿਹੜੇ ਮੈਦਾਨ ਦੇ ਵਿੱਚ ਨੇ, ਕਿਵੇਂ ਵੇਖਦੇ ਹੋ? ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਜਿਹੜਾ ਖੜਾਇਆ ਵਿਰਸਾ ਸਿੰਘ ਵਲਟੋਹਾ, ਕਾਫੀ ਆਪਸ ਦੇ ਵਿੱਚ ਬਿਆਨਬਾਜ਼ੀ ਵੀ ਇਹਨਾਂ ਦੀ ਹੋਈ ਹੈ।
ਉੱਥੇ ਵੀ ਮੈਂ ਇਹੀ ਕਹੂੰਗਾ ਵੀ ਬਹੁਤ ਉਤਸ਼ਾਹ, ਕਿਉਂਕਿ ਉਹ ਨੌਜਵਾਨਾਂ ਨੇ ਜਿਹੜੇ ਜੇਲ੍ਹ 'ਚ ਬੈਠੇ ਹੈਗੇ, ਉਹਨਾਂ ਨੇ ਆਪਦਾ ਆਪ ਪੰਜਾਬ ਪਿੱਛੇ, ਪੰਥ ਪਿੱਛੇ ਜੇਲ੍ਹਾਂ ਵਿੱਚ ਗਏ, ਉਹ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਗਏ।
ਜੀ।
ਜੇ ਆਪਾਂ ਕਹੀਏ ਆਵਾਜ਼ ਵੀ ਬਾਈ ਦੀਪ ਦੀ ਬਣਾਈ ਹੋਈ ਜਥੇਬੰਦੀ ਸੀ ਵਾਰਿਸ ਪੰਜਾਬ ਦੇ, ਜਿਹਦੇ ਥਰੂ ਚੱਕੀ ਆ।
ਜੀ।
ਤੇ ਠੀਕ ਹੈ, ਜੇ ਕੋਈ ਗੱਲ ਨਸ਼ੇ ਛੁਡਾਉਣ ਦੀ ਕਰਦਾ ਸੀ ਤੇ ਉਹਨਾਂ ਨੂੰ ਇੰਨੇ ਬੁਰੇ ਤਰੀਕੇ ਨਾਲ ਸਨੱਬ ਕੀਤਾ ਗਿਆ ਤੇ ਪੰਜਾਬ ਤੋਂ ਇੰਨੀ ਦੂਰ ਜੇ ਆਪਾਂ ਕਹਿ ਲਈਏ ਲਾਸਟ ਸਟੇਟਸ ਆ ਜਾਂਦੀਆਂ ਅਸਾਮ, ਈਸਟ ਸਾਈਡ ਅਸਾਮ, ਜਿੱਥੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ।
ਜੀ।
ਜਿਹੜੀ ਆਪਣੀ ਰੀਜਨਲ ਪਾਰਟੀ ਹੁੰਦੀ ਹੈ, ਇਕੱਲੇ ਪੰਜਾਬ ਦੀ ਨਹੀਂ, ਜੇ ਆਪਾਂ ਵੈਸੇ ਹੀ ਰੀਜਨਲ ਪਾਰਟੀ ਦੀ ਗੱਲ ਕਰੀਏ, ਉਹ ਰੀਜਨਲ ਪਾਰਟੀ ਤਾਂ ਹੀ ਸਟਰੋਂਗ ਹੁੰਦੀ ਹੈ ਜੇ ਉਹ ਆਪਦੇ ਆਵਾਮ ਨਾਲ ਖੜੂਗੀ, ਉਹਨਾਂ ਦੇ ਦੁੱਖ ਦਰਦ ਸਮਝੂਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਪੰਜਾਬ ਦੇ ਵਿੱਚ ਮੌਸਮੀ ਤੇ ਸਿਆਸੀ ਪਾਰਾ ਸਿਖਰਾਂ ਤੇ ਹੈ, ਹੋਵੇ ਵੀ ਕਿਉਂ ਨਾ, ਕਿਉਂਕਿ ਦੇਸ਼ ਦੇ ਸਭ ਤੋਂ ਵੱਡੇ ਇਲੈਕਸ਼ਨ ਲੋਕ ਸਭਾ ਦੇ ਇਲੈਕਸ਼ਨ ਸੱਤਵੇਂ ਪੜਾਅ ਦੇ ਤਹਿਤ ਇੱਕ ਜੂਨ ਨੂੰ ਮਤਦਾਨ ਪੰਜਾਬ ਦੇ ਵਿੱਚ ਹੋਣਾ। ਹੁਣ ਤੱਕ ਪ੍ਰਮੁੱਖ ਸਿਆਸੀ ਪਾਰਟੀਆਂ ਦੇ ਜਿੰਨੇ ਵੀ ਉਮੀਦਵਾਰ ਨੇ, ਉਹਨਾਂ ਨੇ ਜੀ ਜਾਨ ਦੇ ਨਾਲ ਚੋਣ ਪ੍ਰਚਾਰ ਕੀਤਾ ਔਰ ਉਸ ਤੋਂ ਇਲਾਵਾ ਜਿਹੜੀ ਇੱਕ ਦਿਲਚਸਪ ਤਸਵੀਰ ਸਾਹਮਣੇ ਆਈ ਇਹਨਾਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਕਿ ਕੁਝ ਪੰਥਕ ਚਿਹਰੇ ਵੀ ਜਿਹੜੇ ਨੇ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚੋਂ ਕੁਝ ਹਲਕਿਆਂ ਦੇ ਵਿੱਚ ਬਰਾਬਰ ਦੀ ਟੱਕਰ ਦਿੰਦੇ ਇਹਨਾਂ ਪ੍ਰਮੁੱਖ ਸਿਆਸੀ ਪਾਰਟੀ ਦੇ ਉਮੀਦਵਾਰਾਂ ਨੂੰ ਸਾਹਮਣੇ ਆ ਰਹੇ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਮਨਦੀਪ ਸਿੰਘ ਸਿੱਧੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਖਾਸ ਕਰਕੇ ਫਰੀਦਕੋਟ ਹਲਕੇ ਦੀ ਜੋ ਸਿਆਸੀ ਤਸਵੀਰ ਸਾਹਮਣੇ ਆ ਰਹੀ ਹੈ, ਕਿਉਂਕਿ ਚੋਣ ਪ੍ਰਚਾਰ ਦੇ ਦੌਰਾਨ ਮਨਦੀਪ ਸਿੰਘ ਸਿੱਧੂ ਉੱਥੇ ਜਾਂਦੇ ਨੇ ਔਰ ਜਿਹੜੇ ਸਰਬਜੀਤ ਸਿੰਘ ਬਤੌਰ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਨੇ, ਉਹਨਾਂ ਦੀ ਚੋਣ ਕੈਂਪੇਨ ਦਾ ਹਿੱਸਾ ਵੀ ਬਣਦੇ ਨੇ। ਸੋ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ। ਮਨਦੀਪ ਬਾਈ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਤੁਹਾਡਾ ਸਾਰਿਆਂ ਦਾ ਜੀ।
ਲੋਕ ਸਭਾ ਦੇ ਇਲੈਕਸ਼ਨ ਜਿਹੜੇ ਨੇ, ਕਿਵੇਂ ਵੇਖਦੇ ਹੋ ਇਸ ਸਾਰੇ ਸਿਆਸੀ ਸਿਨੈਰੀਓ ਨੂੰ? ਕਿੱਦਾਂ ਲੱਗ ਰਿਹਾ ਕਿ ਇਸ ਵਾਰ ਕੋਈ ਨਵੀਂ ਤਸਵੀਰ ਜਿਹੜੀ ਸਾਹਮਣੇ ਬਣ ਕੇ ਆਏਗੀ?
ਦੇਖੋ, ਬਿਲਕੁਲ ਇਹ ਗੱਲ ਤਾਂ ਹੈਗੀ ਆ ਵੀ ਇਸ ਵਾਰ ਜੇ ਆਪਾਂ ਕਹੀਏ ਪੰਥਕ ਚਿਹਰੇ ਅੱਗੇ ਆਏ ਆ ਤੇ ਉਹ ਉਮੀਦ ਵੀ ਅਸੀਂ ਇਹੀ ਕਰਦੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਉਹ ਸੀਟਾਂ ਕਲੀਅਰ ਵੀ ਹੋਣਗੀਆਂ। ਤੇ ਇੱਕ ਜੇ ਆਪਾਂ ਕਹਿ ਲਈਏ ਬਦਲਾਅ ਦੀ ਵੀ ਇਹ ਨੀਤੀ ਦੇਖੀ ਜਾਂਦੀ ਆ, ਤੇ ਮੈਂ ਕਹੂੰਗਾ ਬਹੁਤ ਚੰਗੀ ਗੱਲ ਆ ਪੰਥ ਲਈ ਵੀ ਪੰਥ ਪ੍ਰਤੀ ਲੋਕ ਜਾਗਰੂਕ ਹੋਏ ਆ ਤੇ ਸੁਚੇਤ ਹੋਏ ਆ ਤੇ ਉਹਨਾਂ ਨੇ ਆਪਣੇ ਪੰਥ ਦੀਆਂ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਖੜੀਆਂ ਉਹਨਾਂ ਦੇ ਪ੍ਰਤੀ ਸੱਚਿਆਂ ਹੋ ਕੇ ਉਹਨਾਂ ਦੇ ਨਾਲ ਚੱਲੇ ਆ।
ਨੜਿੰਨਵੇਂ ਦੇ ਵਿੱਚ ਅਜਿਹੀ ਇੱਕ ਤਸਵੀਰ ਸਾਹਮਣੇ ਆਈ ਸੀ ਜਦੋਂ ਅਕਾਲੀ ਦਲ ਅੰਮ੍ਰਿਤਸਰ ਦੇ ਕਈ ਉਮੀਦਵਾਰ ਜਿਹੜੇ ਨੇ ਰਿਕਾਰਡ ਤੋੜ ਜਿੱਤ ਜਿਹੜੀ ਹੋਈ ਸੀ। ਜਿਹੜੇ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਤਾਂ ਚਾਰ ਲੱਖ ਅੱਸੀ ਹਜ਼ਾਰ ਵੋਟਾਂ ਦੇ ਫਰਕ ਨਾਲ ਆਪਣੀ ਕਨਸਟੀਚੁਐਂਸੀ ਤੋਂ ਜਿੱਤ ਜਿਹੜੀ ਹਾਸਲ ਕੀਤੀ ਸੀ। ਸੋ ਇਸ ਵਾਰ ਕਿਵੇਂ ਵੇਖਦੇ ਹੋ? ਬੇਸ਼ੱਕ ਪ੍ਰਮੁੱਖ ਸਿਆਸੀ ਪਾਰਟੀਆਂ ਦੇ ਉਮੀਦਵਾਰ ਵੀ ਜਿਹੜੇ ਮੈਦਾਨ ਦੇ ਵਿੱਚ ਨੇ, ਪਰ ਜਿਵੇਂ ਲੋਕ ਪੰਥਕ ਚਿਹਰਿਆਂ ਨੂੰ ਪਿਆਰ ਕਰ ਰਹੇ ਨੇ, ਕੀ ਲੱਗਦਾ ਕਿ ਅਜਿਹਾ ਕੋਈ ਰਿਕਾਰਡ ਇਸ ਵਾਰ ਬਣ ਸਕਦਾ ਹੈ?
ਨਹੀਂ, ਦੇਖੋ, ਜਿਹੜੀ ਉਹ ਆਪਾਂ ਜੇ ਕਹਿ ਲਈਏ ਉਹ ਗੱਲ ਨੜਿੰਨਵੇਂ ਵਾਲੀ, that was a different thing, ਕਿਉਂਕਿ ਉਦੋਂ ਇੱਕ ਵੇਵ ਸੀਗੀ ਤੇ ਸਾਰੀਆਂ ਸੀਟਾਂ ਤੋਂ ਹੀ ਪੰਥਕ ਐਜ਼ ਇੱਕ ਪਾਰਟੀ ਵੱਲੋਂ ਉਮੀਦਵਾਰ ਜਿਵੇਂ ਕੰਟੈਸਟ ਕਰ ਰਹੇ ਸੀ।
ਜੀ
ਪਰ ਜਿਹੜੀਆਂ ਹੁਣ ਦੋ ਸੀਟਾਂ ਜੇ ਆਪਾਂ ਲਾ ਲਈਏ, ਖਡੂਰ ਸਾਹਿਬ ਵਾਲੀ ਤੇ ਫਰੀਦਕੋਟ ਵਾਲੀ, ਉੱਥੋਂ ਇੰਡੀਪੈਂਡੈਂਟ ਕੈਂਡੀਡੇਟ ਆ। ਠੀਕ ਆ, ਖਡੂਰ ਸਾਹਿਬ ਵਾਲੀ ਸੀਟ ਤੋਂ ਮਾਨ ਸਾਹਿਬ ਨੇ ਆਪਦਾ ਕੈਂਡੀਡੇਟ ਵਾਪਸ ਵੀ ਲੈ ਲਿਆ ਤੇ ਪਰ ਜਿਹੜਾ ਇੱਕ ਵੇਵ ਵਾਲੀ ਗੱਲ ਆ, ਉਹ ਬਤੌਰ ਪੰਥ ਦੇ ਵਜੋਂ ਵੀ ਇੱਕ ਇੰਡੀਪੈਂਡੈਂਟ ਕੈਂਡੀਡੇਟ ਆਪਦੇ ਆ ਉਹਨਾਂ ਦੀ ਕੀ ਰੁਤਬਾ, ਉਹਦੇ ਰਿਗਾਰਡਿੰਗ ਉਹਨਾਂ ਦਾ ਪੰਥ ਨੂੰ ਕੀ ਦੇਣਾ ਜਾਂ ਉਹਨਾਂ ਦੀ ਜਾਂ ਉਹਨਾਂ ਦੇ ਪਰਿਵਾਰ ਦੀ, ਉਹਦੇ ਪ੍ਰਤੀ ਸਾਰੇ ਸੁਚੇਤ ਹੋ ਕੇ ਸੱਚੇ ਦਿਲੋਂ ਚੱਲੇ ਹੋਏ ਆ।
ਜੀ। ਫਰੀਦਕੋਟ ਹਲਕੇ ਦੇ ਵਿੱਚ ਤੁਸੀਂ ਚੋਣ ਪ੍ਰਚਾਰ ਦਾ ਵੀ ਹਿੱਸਾ ਰਹੇ ਹੋ, ਕਾਫੀ ਸਮਾਂ ਤੁਸੀਂ ਚੋਣ ਪ੍ਰਚਾਰ ਦੇ ਵਿੱਚ ਜਾਂਦੇ ਰਹੇ ਹੋ। ਕੀ ਲੱਗਦਾ ਜਿਵੇਂ ਪਹਿਲਾਂ ਕਰਮਜੀਤ ਅਨਮੋਲ ਕਾਫੀ ਅੱਗੇ ਚੱਲ ਰਹੇ ਸਨ, ਹੁਣ ਉੱਥੇ ਸਰਬਜੀਤ ਸਿੰਘ ਜਿਹੜੇ ਨੇ ਆਜ਼ਾਦ ਖੜੇ ਨੇ, ਉਹਨਾਂ ਦਾ ਨਾਮ ਅੱਗੇ ਆ ਰਿਹਾ?
ਨਹੀਂ, ਦੇਖੋ, ਬਿਲਕੁਲ ਇਹ ਗੱਲ ਆ ਵੀ ਇਸ ਅੱਜ ਤੋਂ ਜੇ ਦਸ ਦਿਨ ਪਹਿਲਾਂ ਦੀ ਗੱਲ ਕਰੀਏ ਉਦੋਂ ਸਿਨੈਰੀਓ ਵਾਸ ਡਿਫਰੈਂਟ, ਪਰ ਜਿਹੜਾ ਅੱਜ ਦਾ ਸਿਨੈਰੀਓ ਆ ਉਸ 'ਚ ਤਾਂ ਜਿਹੜੀਆਂ ਆਪਣੀਆਂ ਹੁਣ ਸਟੇਟ ਗਵਰਨਮੈਂਟਸ ਆ ਉਹਨਾਂ ਨੂੰ ਵੀ ਚਿੰਤਾ ਹੋਈ ਹੋਈ ਆ ਵੀ ਆਪਦੀਆਂ ਸੀਟਾਂ ਦੀ, ਵੀ ਸਭ ਤੋਂ ਜੇ ਉਹਨਾਂ ਦਾ ਕਹੀਏ ਸਟਰੋਂਗ ਕੈਂਡੀਡੇਟ ਤੇ ਉਹਨਾਂ ਦੀ ਸ਼ੋਰ ਸ਼ਾਟ ਸੀਟ ਵਾਸ ਫਰੀਦਕੋਟ, ਪਰ ਅੱਜ ਉਹੀ ਸੀਟ ਆਪਾਂ ਕਹਾਂਗੇ ਫਸ ਚੁੱਕੀ ਹੈਗੀ। ਤੇ ਠੀਕ ਆ, ਉਹ ਵੀ ਇੱਕ ਪੰਥਕ ਚਿਹਰੇ ਨੇ ਫਸਾਈ ਆ ਜੀ, ਤੇ ਪੰਥ ਦੇ ਨਾਲ ਜਿਵੇਂ ਲੋਕ ਸੱਚੇ ਹੋ ਕੇ ਤੁਰੇ ਆ, ਉਤਸ਼ਾਹ ਹੀ ਬਹੁਤ ਆ ਜਿਵੇਂ ਆਪਾਂ ਕਹਿ ਲਈਏ ਸੰਗਤ 'ਚ, ਤੇ ਉਹ ਉਹ ਸਰਬਜੀਤ ਸਿੰਘ ਖਾਲਸਾ ਦੀ ਇਲੈਕਸ਼ਨ ਨਹੀਂ ਸਮਝ ਕੇ ਚੱਲ ਰਹੇ, ਉਹ ਆਪ ਦੀ ਇਲੈਕਸ਼ਨ ਸਮਝ ਕੇ ਚੱਲ ਰਹੇ ਹੈਗੇ।
ਜੀ ਜੀ।
ਤੇ ਇਹ ਵੀ ਗੱਲ ਆ ਵੀ ਉਸ ਪਰਿਵਾਰ ਦੀ ਦੇਣ ਹੀ ਜੇ ਆਪਾਂ ਕਹੀਏ ਪੰਥ ਨੂੰ ਬਹੁਤ ਵੱਡੀ ਆ, ਜਿਹਦੇ ਜੇ ਆਪਾਂ ਇੱਕ ਵੋਟ ਉਹਨਾਂ ਦੇ ਹੱਕ ਵਿੱਚ ਭੁਗਤਾ ਦਾਂਗੇ ਤਾਂ ਤਾਂ ਵੀ ਆਪਾਂ ਉਹ ਦੇਣ ਨਹੀਂ ਦੇ ਸਕਦੇ ਗੇ। ਇਹੀ ਚੀਜ਼ ਉੱਥੋਂ ਦੀ ਆਵਾਮ ਨੂੰ ਬਹੁਤ ਹੱਦ ਤੱਕ ਸਮਝ ਆ ਚੁੱਕੀ ਹੈਗੀ। ਤੇ ਹੋਰ ਉੱਥੇ ਕੋਈ ਵਿਕਾਸ ਦੀ ਗੱਲ ਨਹੀਂ, ਕੁਛ ਨਹੀਂ, ਬਸ ਇੱਕ ਪੰਥ ਨਾਲ ਖੜਨ ਵਾਲੀ, ਸੱਚੇ ਹੋ ਕੇ ਖੜਨ ਵਾਲੀ ਗੱਲ ਆ ਤੇ ਉਹਦੇ ਤੇ ਹੀ ਸਾਰੇ ਪੂਰੇ ਉਤਰ ਰਹੇ ਆ।
ਫਰੀਦਕੋਟ ਹਲਕੇ ਦੀ ਜਿਹੜੀ ਸੀਟ ਆ, ਉਹ ਕਲਾਕਾਰ ਵਰਸਸ ਪੰਥਕ ਚਿਹਰੇ ਬਣਦੀ ਜਾ ਰਹੀ ਹੈ। ਹੰਸਰਾਜ ਹੰਸ ਵੀ ਬਤੌਰ ਉਮੀਦਵਾਰ ਬੀਜੇਪੀ ਤੋਂ ਮੈਦਾਨ ਦੇ ਵਿੱਚ ਨੇ। ਉਹਨਾਂ ਦੀ ਸਥਿਤੀ ਕਿਵੇਂ ਵੇਖਦੇ ਹੋ? ਕਿਉਂਕਿ ਪਹਿਲਾਂ ਇੱਕ ਵਾਰ ਐਮਪੀ ਰਹਿ ਚੁੱਕੇ ਨੇ। ਕੀ ਜਿਹੜਾ ਬੀਜੇਪੀ ਦਾ ਵਿਰੋਧ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਹੀ ਕਾਰਨ ਹੈ ਕਿ ਉਹ ਕਾਫੀ ਪਿੱਛੇ ਨੇ?
ਨਹੀਂ, ਦੇਖੋ, ਜੇ ਆਪਾਂ ਕਹਿ ਲਈਏ ਜੇ ਇੱਕ ਪਹਿਲਾਂ ਵੀ ਉੱਥੋਂ ਇੱਕ ਪਿਛਲੇ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ, ਉਹ ਵੀ ਜੇ ਆਪਾਂ ਕਹਿ ਲਈਏ ਸਿੰਗਰ ਹੀ ਸੀਗੇ, ਉਹਨਾਂ ਨੇ ਵੀ ਪੰਜ ਸਾਲ ਉਸ ਏਰੀਏ 'ਚ ਕਿਹੜਾ ਕੋਈ ਵਿਕਾਸ ਕੀਤਾ ਜਾਂ ਹਾਂ ਦਾ ਨਾਅਰਾ ਮਾਰਿਆ?
ਜੀ।
ਜਦੋਂ ਕਿਸਾਨ ਉੱਥੇ ਬਾਰਡਰਸ ਤੇ ਦਿੱਲੀ ਦੇ ਤੇ ਸ਼ੰਭੂ ਦੇ ਬਾਰਡਰਾਂ ਤੇ ਵੀ ਰੁਲੇ ਆ, ਉਦੋਂ ਵੀ ਉਹਨਾਂ ਨੇ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ ਹੈਗਾ। ਤੇ ਜਦੋਂ ਪੰਜਾਬ ਪੱਖੀ ਆਪਾਂ ਕੋਈ ਗੱਲ ਹੀ ਨਹੀਂ ਕਰਨੀ ਤੇ ਫਿਰ ਆਪਾਂ ਪੰਜਾਬ ਦੇ ਹੋ ਕੇ ਪੰਜਾਬ 'ਚੋਂ ਇਲੈਕਸ਼ਨ ਲੜ ਕੇ ਤੇ ਕੀ ਭਾਲਦੇ ਆਂਗੇ? ਤਾਂ ਫਿਰ ਇਹੀ ਗੱਲ ਆ ਵੀ ਉਹੀ ਹੁਣ ਵੀ ਉੱਥੋਂ ਦੇ ਜੇ ਆਪਾਂ ਕਹਿ ਲਈਏ ਫਰੀਦਕੋਟ 'ਚ ਦੋ ਜਿਹੜੇ ਕੈਂਡੀਡੇਟ ਆ ਉਹ ਸਿੰਗਰ ਵਜੋਂ ਹੀ ਜਾਣੇ ਜਾਂਦੇ ਆ ਤੇ ਉਹਨਾਂ ਦਾ ਕੋਈ ਪੋਲੀਟੀਕਲ ਜੇ ਆਪਾਂ ਕਹਿ ਲਈਏ ਕੋਈ ਐਡਾ, ਠੀਕ ਆ, ਹੰਸਰਾਜ ਜੀ ਦਾ ਪਹਿਲਾਂ ਦਾ ਬੈਕਗਰਾਉਂਡ ਹੈ ਕਿਉਂਕਿ ਦਿੱਲੀ ਤੋਂ ਵੀ ਉਹਨਾਂ ਦੇ ਉਹ ਮੌਜੂਦਾ ਪਾਰਲੀਮੈਂਟ ਹੈਗੇ ਆ, ਤੇ ਪਰ ਦੂਸਰਿਆਂ ਦਾ ਕੋਈ ਐਡਾ ਆਧਾਰ ਨਹੀਂ। ਪਰ ਬੀਜੇਪੀ ਦਾ ਜੇ ਆਪਾਂ ਗੱਲ ਕਰੀਏ, ਕੁਛ ਕੁ ਸ਼ਹਿਰਾਂ ਨੂੰ ਛੱਡ ਕੇ ਬਾਕੀ ਐਡਾ ਕੋਈ ਸਟਰੋਂਗ ਆਧਾਰ ਨਹੀਂ ਹੈਗਾ, ਕਿਉਂਕਿ ਕਿਸਾਨੀ ਸੰਘਰਸ਼ ਕਰਕੇ ਬਹੁਤ ਵਿਰੋਧਤਾ ਹੈਗੀ। ਤੇ ਆ ਜਿਹੜੀ ਬਾਕੀ ਉਹਨਾਂ ਦੀ ਕੋਈ ਪੰਥਕ ਗੱਲ ਵੀ ਨਹੀਂ ਹੈਗੀ। ਮੇਨ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿਹੜਾ ਪੰਜਾਬ ਦੀ ਗੱਲ ਕਰੂ ਜਾਂ ਪੰਥ ਦੀ ਗੱਲ ਕਰੂ, ਉਸ ਨੂੰ ਹੀ ਇੱਥੋਂ ਦੀ ਆਵਾਮ ਤੇ ਸੰਗਤ ਸਿਰ ਤੇ ਰੱਖਦੀ ਹੈ।
ਫਰੀਦਕੋਟ ਵਾਂਗ ਹਲਕਾ ਖਡੂਰ ਸਾਹਿਬ ਦੀ ਜੇ ਗੱਲ ਕੀਤੀ ਜਾਵੇ, ਪੰਥਕ ਚਿਹਰਾ ਇੱਕ ਸਾਹਮਣੇ ਹੈ ਅੰਮ੍ਰਿਤਪਾਲ ਸਿੰਘ ਜਿਹੜੇ ਮੈਦਾਨ ਦੇ ਵਿੱਚ ਨੇ, ਕਿਵੇਂ ਵੇਖਦੇ ਹੋ? ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਜਿਹੜਾ ਖੜਾਇਆ ਵਿਰਸਾ ਸਿੰਘ ਵਲਟੋਹਾ। ਕਾਫੀ ਆਪਸ ਦੇ ਵਿੱਚ ਬਿਆਨਬਾਜ਼ੀ ਵੀ ਇਹਨਾਂ ਦੀ ਹੋਈ ਹੈ, ਕਿਉਂਕਿ ਪਰਿਵਾਰ, ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਕਹਿ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖੜਨਾ ਚਾਹੀਦਾ, ਪਰ ਵਿਰਸਾ ਸਿੰਘ ਵਲਟੋਹਾ ਕਹਿ ਰਹੇ ਨੇ ਕਿ ਸਾਡੀਆਂ ਵੀ ਪੰਥ ਪ੍ਰਤੀ ਕੁਰਬਾਨੀਆਂ ਨੇ। ਤੁਸੀਂ ਕਿਵੇਂ ਵੇਖਦੇ ਹੋ? ਉਸ ਤੋਂ ਇਲਾਵਾ ਜਿਹੜੇ ਬਾਕੀ ਉਮੀਦਵਾਰ ਨੇ, ਕੀ ਉੱਥੇ ਵੀ ਇੱਕ ਤਰਫਾ ਮੁਕਾਬਲਾ ਹੈ ਜਾਂ ਬਾਕੀ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਤੁਸੀਂ ਮੰਨਦੇ ਹੋ ਕਿ ਉਹ ਮੁਕਾਬਲਾ ਦੇ ਸਕਦੇ ਨੇ?
ਨਹੀਂ, ਦੇਖੋ, ਮੁਕਾਬਲਾ ਇਲੈਕਸ਼ਨ ਆ ਜੀ, ਉਹਨੂੰ ਐਜ਼ ਅ ਮੁਕਾਬਲੇ ਵਜੋਂ ਹੀ ਲਈ ਜਾਂਦੀ ਆ, ਕਿਉਂਕਿ ਮੈਨੂੰ ਵੀ ਉੱਥੇ ਜਿਵੇਂ ਮੌਕਾ ਮਿਲਿਆ ਦੋ ਤਿੰਨ ਦਿਨ ਕੰਪੇਨ ਕਰਨ ਦਾ, ਜਿਵੇਂ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨਾਲ ਜਾਂ ਮਦਰ ਨਾਲ ਮੈਂ ਵੀ ਦੋ ਵਾਰੀ ਕੰਪੇਨ ਤੇ ਗਿਆ, ਜੀਰੇ ਹਲਕੇ 'ਚ ਵੀ ਕੰਪੇਨ ਤੇ ਗਏ ਆ।
ਉੱਥੇ ਵੀ ਮੈਂ ਇਹੀ ਕਹੂੰਗਾ ਵੀ ਬਹੁਤ ਉਤਸ਼ਾਹ, ਕਿਉਂਕਿ ਉਹ ਨੌਜਵਾਨਾਂ ਨੇ ਜਿਹੜੇ ਜੇਲ੍ਹ 'ਚ ਬੈਠੇ ਹੈਗੇ, ਉਹਨਾਂ ਨੇ ਆਪਦਾ ਆਪ ਪੰਜਾਬ ਪਿੱਛੇ, ਪੰਥ ਪਿੱਛੇ ਜੇਲ੍ਹਾਂ ਵਿੱਚ ਗਏ, ਉਹ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਜੇਲ੍ਹਾਂ ਵਿੱਚ ਗਏ।
ਜੀ ਜੀ
ਇਹੀ ਕਿਉਂਕਿ ਉਹਨਾਂ ਨੇ ਜੇ ਗੱਲ ਕੀ ਕਰਦੇ ਸੀ, ਸਿਰਫ ਗੱਲ ਐਡੀ ਸੀਗੀ ਵੀ ਉਹ ਨਸ਼ੇ ਛਡਾਉਂਦੇ ਸੀ, ਸਿੱਖੀ ਨਾਲ ਜੋੜਦੇ ਸੀ। ਜੇ ਉਹਦੇ ਪ੍ਰਤੀ ਨਸ਼ਾ ਛਡਾਉਣਾ ਇੱਕ ਗਵਰਨਮੈਂਟ ਦਾ ਕੰਮ ਹੁੰਦਾ, ਜਿਹੜੀ ਰੂਲਿੰਗ ਗਵਰਨਮੈਂਟ ਹੁੰਦੀ ਆ, ਉਹਨਾਂ ਦਾ ਮੇਨ ਕੰਮ ਇਹ ਹੁੰਦਾ ਵੀ ਅਸੀਂ ਨਸ਼ਾ ਆਪਦੇ ਏਰੀਏ 'ਚ ਬੰਦ ਕਰਾਈਏ, ਜਿਹੜੇ ਉਹਦੇ ਕੋਈ ਹਾਰਡ ਐਂਡ ਫਾਸਟ ਰੂਲਸ ਬਣਾਈਏ, ਰੂਲਸ ਬਣਾਉਂਦੇ ਉਹ ਬੰਦ ਕਰਾਈਏ।
ਜੀ
ਜੇ ਉਹ ਨਹੀਂ ਕਰਦੇ, ਜੇ ਇੰਡੀਵਿਜੂਅਲ ਨੌਜਵਾਨ ਖੜ੍ਹੇ ਹੋ ਕੇ ਉਸ 'ਤੇ ਅਗੇਂਸਟ ਆਵਾਜ਼ ਚੱਕਦੇ ਸੀ, ਤੇ ਉਹਨਾਂ ਨੇ ਜੇ ਆਪਾਂ ਕਹੀਏ ਆਵਾਜ਼ ਵੀ ਬਾਈ ਦੀਪ ਦੀ ਬਣਾਈ ਹੋਈ ਜਥੇਬੰਦੀ ਸੀ ਵਾਰਿਸ ਪੰਜਾਬ ਦੇ, ਜਿਹਦੇ ਥਰੂ ਚੱਕੀ ਆ।
ਜੀ
ਤੇ ਠੀਕ ਹੈ, ਜੇ ਕੋਈ ਗੱਲ ਨਸ਼ੇ ਛੁਡਾਉਣ ਦੀ ਕਰਦਾ ਸੀ ਤੇ ਉਹਨਾਂ ਨੂੰ ਇੰਨੇ ਬੁਰੇ ਤਰੀਕੇ ਨਾਲ ਸਨੱਬ ਕੀਤਾ ਗਿਆ ਤੇ ਪੰਜਾਬ ਤੋਂ ਇੰਨੀ ਦੂਰ, ਜੇ ਆਪਾਂ ਕਹਿ ਲਈਏ ਲਾਸਟ ਸਟੇਟਸ ਆ ਜਾਂਦੀਆਂ ਅਸਾਮ, ਈਸਟ ਸਾਈਡ ਅਸਾਮ, ਜਿੱਥੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕੀਤਾ ਗਿਆ।
ਜੀ
ਦਸ ਸਿੰਘ ਉੱਥੇ ਜੇਲ੍ਹ ਵਿੱਚ ਬੰਦ ਆ ਤੇ ਬੱਤੀ ਸਿੰਘ ਅੰਮ੍ਰਿਤਸਰ ਦੀ ਜੇਲ੍ਹਾਂ ਵਿੱਚ ਆ।
ਜੀ
ਇਹਦਾ ਵਿਰੋਧ ਤਾਂ ਫਿਰ ਜੇ ਆਪਾਂ ਕਹਿ ਲਈਏ ਸਟੇਟ ਤੇ ਸੈਂਟਰ ਦੀਆਂ ਗਵਰਨਮੈਂਟਸ ਨੂੰ ਝੱਲਣਾ ਪਊਗਾ ਹੀ। ਠੀਕ ਆ, ਉੱਥੇ ਅਸੀਂ ਸਮਝਦੇ ਹਾਂ ਵੀ ਸਾਡਾ ਜਿਹੜਾ ਮੁਕਾਬਲਾ ਹੈਗਾ ਗਾ ਪੰਥਕ ਸੀਟ ਵਜੋਂ, ਉਹ ਅਸੀਂ ਕਾਂਗਰਸ ਨਾਲ ਜ਼ਿਆਦਾ ਮੰਨਦੇ ਹੈਗੇ। ਤੇ ਜਿਹੜੀ ਵਲਟੋਹਾ ਸਾਹਿਬ ਵਾਲੀ ਤੁਸੀਂ ਗੱਲ ਕੀਤੀ ਹੈਗੀ, ਠੀਕ ਆ, ਜੇ ਪੰਥ ਪ੍ਰਤੀ ਤੁਹਾਡੀ ਦੇਣ ਹੈਗੀ ਆ ਤਾਂ ਪੰਥ ਪਿੱਛੇ ਬਹੁਤ ਕੁਝ ਵਾਰਨਾ ਵੀ ਪੈਂਦਾ ਗਾ।
ਜੀ
ਇਹ ਵੀ ਕੋਈ ਐਡੀ ਗੱਲ ਨਹੀਂ ਸੀਗੀ। ਜੇ ਉਹ ਸੀਟ ਆਪਾਂ ਇੱਕ ਜੇ ਆਪਣੀ ਪੰਥਕ ਪਾਰਟੀ ਵਜੋਂ ਆਪਾਂ ਜਾਣੇ ਜਾਂਦੇ ਹਾਂ ਤਾਂ ਪੰਥਕ ਪਾਰਟੀ ਵਜੋਂ ਆਪਾਂ ਇੱਕ ਪੰਥ ਪਿੱਛੇ ਇੱਕ ਸੀਟ ਵੀ ਵਾਰਨੀ ਪੈ ਜਾਂਦੀ ਹੈ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਤੇ ਉਹ ਪੰਥਕ ਪਾਰਟੀ ਜਿਨ੍ਹਾਂ 'ਤੇ ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ ਸੀ ਤੇ ਉਹ ਆਪਣੀ ਇੱਕ ਰੀਜਨਲ, ਜੇ ਮੈਂ ਕਹੂੰਗਾ ਆਪਣੀ ਰੀਜਨਲ ਪੰਥਕ ਪਾਰਟੀ ਸੀਗੀ, ਜਿਹੜੇ ਕਿ ਆਪਣੇ ਜਿਹੜੇ ਉਹਨਾਂ ਦੇ ਸਹੀ ਕਾਰਜ ਸੀਗੇ ਜਿਹੜੇ ਉਹਨਾਂ ਨੇ ਕਰਨੇ ਸੀ, ਉਹ ਉਹਨਾਂ ਤੋਂ ਹੀ ਵਿਸਰ ਗਏ, ਜਿਹਦੇ ਕਰਕੇ ਲੋਕਾਂ ਨੇ ਉਹਨਾਂ ਤੋਂ ਆਪਦਾ ਵਿਸ਼ਵਾਸ ਚੱਕ ਲਿਆ ਤੇ ਨੌਜਵਾਨੀ ਨੂੰ ਅੱਗੇ ਆ ਕੇ ਉਹ ਭਾਰ ਸੰਭਾਲਣ ਦੀ ਲੋੜ ਪਈ ਹੈ।
ਬਿਲਕੁਲ ਇਕਜੁੱਟਤਾ ਦਿਖਾਉਣੀ ਚਾਹੀਦੀ ਸੀ। ਹੁਣ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਵਜੋਂ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਵਿੱਚ ਲੋਕਾਂ ਨੇ ਬੜਾ ਪਿਆਰ ਦਿੱਤਾ ਹੈ। ਪੱਚੀ ਸਾਲ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਮੁੱਖ ਮੰਤਰੀ ਰਹੇ। ਕਿਵੇਂ ਵੇਖਦੇ ਹੋ ਕਿ ਜਿੱਦਾਂ ਮਿਆਰ ਸਿਆਸਤ ਦਾ ਡਿੱਗ ਰਿਹਾ ਔਰ ਅਕਾਲੀ ਦਲ ਡਾਊਨਫਾਲਸ ਦੇ ਵਿੱਚ ਆ ਰਹੀ ਹੈ, ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਕਰੈਕਟਰ ਕ੍ਰਾਈਸਿਸ ਵੀ ਆਇਆ ਹੈ?
ਨਹੀਂ, ਦੇਖੋ, ਇਹ ਗੱਲ ਤਾਂ ਹੈਗੀ ਆ ਵੀ ਜਿਹੜੀ ਆਪਣੀ ਰੀਜਨਲ ਪਾਰਟੀ ਹੁੰਦੀ ਆ, ਇਕੱਲੇ ਪੰਜਾਬ ਦੀ ਨਹੀਂ, ਜੇ ਆਪਾਂ ਵੈਸੇ ਹੀ ਰੀਜਨਲ ਪਾਰਟੀ ਦੀ ਗੱਲ ਕਰੀਏ, ਉਹ ਰੀਜਨਲ ਪਾਰਟੀ ਤਾਂ ਹੀ ਸਟਰੋਂਗ ਹੁੰਦੀ ਆ ਜੇ ਉਹ ਆਪਦੇ ਆਵਾਮ ਨਾਲ ਖੜੂਗੀ, ਉਹਨਾਂ ਦੇ ਦੁੱਖ ਦਰਦ ਸਮਝੂਗੀ।
ਜੀ।
ਤੇ ਸੈਂਟਰ ਦਾ ਤਾਂ ਜਿਹੜੀਆਂ ਨੈਸ਼ਨਲਾਈਜ਼ ਪਾਰਟੀਜ਼ ਆ, ਉਹਨਾਂ ਦਾ ਤਾਂ ਹਮੇਸ਼ਾ ਤੋਂ ਇਹ ਕੰਮ ਹੀ ਹੁੰਦਾ ਗਾ ਵੀ ਜਿਹੜੀ ਰੀਜਨਲ ਪਾਰਟੀ ਆ ਉਹਦੇ ਤੇ ਐਲੀਗੇਸ਼ਨਸ ਲਾਏ ਜਾਣ, ਉਹਨੂੰ ਕਮਜ਼ੋਰ ਕੀਤਾ ਜਾਏ, ਉਹਨੂੰ ਤੋੜਿਆ ਜਾਵੇ, ਤਾਂ ਕਿ ਉਹ ਆਪਦੇ ਰੀਜਨ 'ਚੋਂ ਸਟਰੋਂਗ ਨਾ ਹੋ ਸਕਣ, ਆਪਦੇ ਹਲਕੇ ਦੀ, ਆਪਦੇ ਆਵਾਮ ਦੀ, ਆਪਦੇ ਲੋਕਾਂ ਦੀ ਗੱਲ ਨਾ ਕਰ ਸਕਣ। ਤੇ ਆਪਣੇ ਜਿਹੜੀ ਰੀਜਨਲ ਪਾਰਟੀ ਸੀਗੀ, ਉਹ ਉਹਨਾਂ ਕੋਲੇ ਤਾਂ ਆਪਣਾ ਰਿਲੀਜਨ ਬਹੁਤ ਸਟਰੋਂਗ ਆ, ਜਿਹਦੇ ਬੇਸ ਤੇ ਉਹਨਾਂ ਨੇ ਇੰਨੇ ਸਾਲ ਰਾਜ ਕੀਤਾ। ਤੇ ਉਹ ਮੁੜ ਕੇ ਜਿਹੜੇ ਆਪਦੇ ਉਹਨਾਂ ਦੇ ਮੇਨ ਕਾਰਜ ਹੋਣੇ ਚਾਹੀਦੇ ਸੀਗੇ ਵੀ ਆਪਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਬਦਲਿਆ ਜਿਹੜਾ, ਉਸ ਦੇ ਰਿਗਾਰਡਿੰਗ ਉਹਨਾਂ ਨੂੰ ਬਹੁਤ ਸਟੈਪ ਲੈਣੇ ਚਾਹੀਦੇ ਸੀ, ਜਿਹਦੇ ਕਾਰਨ ਕਰਕੇ ਤੇ ਉਹ ਅੱਜ ਉਸ ਪਾਰਟੀ ਦਾ ਇਹ ਹਾਲ ਹੋਇਆ।
ਜੀ ਅਕਾਲੀ ਦਲ ਦੇ ਡਾਊਨਫਾਲ ਦਾ ਤੁਸੀਂ ਇਹ ਕਾਰਨ ਮੰਨਦੇ ਹੋ?
ਬਿਲਕੁਲ, ਇੱਕ ਦੋ ਕਾਰਨ ਜਿਹੜੇ ਮੇਨ ਆ, ਉਹ ਵੀ ਆਪਦੇ ਮੇਨ ਜਿਹੜੇ ਉਹਨਾਂ ਦੇ ਕੰਮ ਹੁੰਦੇ ਇੱਕ ਰੀਜਨਲ ਪਾਰਟੀ ਦੇ, ਤੇ ਰੀਜਨਲ ਪਾਰਟੀ ਦੇ ਹੋਣ ਤੋਂ ਇਲਾਵਾ ਉਹ ਇੱਕ ਰਿਲੀਜੀਅਸ ਪਾਰਟੀ ਵੀ ਸੀਗੀ, ਵਜੋਂ ਵੀ ਜਾਣੀ ਜਾਂਦੀ ਸੀ। ਉਹ ਆਪਦੇ ਕਾਰਜਾਂ ਤੋਂ ਹੀ ਵਿਸਰ ਗਏ ਮੈਂ ਕਹੂੰਗਾ, ਜਿਨ੍ਹਾਂ ਕਰਕੇ ਅੱਜ ਉਹਨਾਂ ਦੀ ਇਹ ਹਾਲਤ ਹੋਈ।
ਰਾਜਨੀਤੀ ਦੇ ਵਿੱਚ, ਸਿਆਸਤ ਦੇ ਵਿੱਚ ਧਰਮ ਦੀ ਸਾਂਝ ਕਿੰਨੀ ਕੁ ਜ਼ਰੂਰੀ ਹੈ?
ਨਹੀਂ, ਦੇਖੋ, ਧਰਮ ਦੀ ਸਾਂਝ ਜੇ ਆਪਾਂ ਗੱਲ ਕਰੀਏ, ਜਿਹੜੀ ਆਪਣੇ ਸਭ ਤੋਂ ਵੱਧ ਟਾਈਮ ਜਿਹੜੇ ਪਾਰਟੀ ਨੇ ਪੰਜਾਬ ਤੇ ਰਾਜ ਕੀਤਾ, ਉਹ ਧਰਮ ਦੇ ਨਾਲ ਰਲ ਕੇ ਚੱਲੇ ਆ। ਵੀ ਧਰਮ ਦਾ ਡੰਡਾ ਪਾਰਟੀ ਤੇ ਹੋਣਾ ਚਾਹੀਦਾ ਹੈਗਾ, ਤਾਂ ਹੀ ਉਹ ਪਾਰਟੀ ਕਾਮਯਾਬ ਹੋ ਸਕਦੀ ਹੈ।
ਜੀ।
ਜਦੋਂ ਉਹ ਆਪਦੇ ਆਪ ਨੂੰ ਧਰਮ ਤੋਂ ਉੱਪਰ ਜਾਣਨ ਲੱਗ ਜਾਂਦੇ ਆ, ਉਹ ਗੱਲ ਗਲਤ ਹੋ ਜਾਂਦੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਸਿਮਰਨਜੀਤ ਸਿੰਘ ਮਾਨ ਔਰ ਕਈ ਹੋਰ ਹਲਕਿਆਂ ਦੇ ਵਿੱਚ ਉਹਨਾਂ ਦੀ ਪਾਰਟੀ ਦੇ ਉਮੀਦਵਾਰ ਮੈਦਾਨ ਦੇ ਵਿੱਚ ਨੇ। ਸੰਗਰੂਰ ਹਲਕੇ ਤੋਂ ਤੁਸੀਂ ਕਿਵੇਂ ਵੇਖਦੇ ਹੋ? ਇੱਕ ਵਾਰ ਉਹ ਬਾਈ ਇਲੈਕਸ਼ਨ ਜਿੱਤ ਕੇ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਬਣੇ ਨੇ। ਦੀਪ ਸਿੱਧੂ, ਬਾਈ ਦੀਪ ਸਿੱਧੂ ਹੋਰਾਂ ਨੇ ਬਹੁਤ ਜ਼ੋਰ ਲਗਾਇਆ ਸੀ, ਇੱਕ ਕਹਿ ਸਕਦੇ ਹਾਂ ਕਿ ਕਾਫੀ ਨੌਜਵਾਨ ਜਿਹੜੇ ਨੇ ਟਰਾਂਸਫਰਮੇਸ਼ਨ ਹੋਈ ਸੀ ਔਰ ਪੰਥਕ ਪਾਰਟੀ ਜਿਹੜੀ ਹੈ ਬਣਦੀ ਦੁਬਾਰਾ ਨਜ਼ਰ ਆਈ ਸੀ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ। ਸੋ ਹੁਣ ਕਿਵੇਂ ਵੇਖਦੇ ਹੋ, ਕੀ ਸਥਿਤੀ ਹੈ ਸੰਗਰੂਰ ਦੇ ਵਿੱਚ? ਤੁਹਾਡੇ ਵੱਲੋਂ ਕਿ ਸਥਿਤੀ ਕੀ ਲੱਗਦੀ ਹੈ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ?
ਦੇਖੋ, ਜਿਵੇਂ ਉੱਥੇ ਮਾਨ ਸਾਹਿਬ ਨੂੰ ਪਹਿਲਾਂ ਵੀ ਆਵਾਮ ਨੇ ਬਹੁਤ ਸਤਿਕਾਰ ਦਿੱਤਾ ਗਾ, ਕਿਉਂਕਿ ਉਹ ਸ਼ਖਸੀਅਤ ਆ ਜਿਨ੍ਹਾਂ ਨੇ ਆਪਦੀ ਸਾਰੀ ਜ਼ਿੰਦਗੀ ਪੰਥ ਪਿੱਛੇ, ਮੈਂ ਕਹੂੰਗਾ ਵੀ ਪੰਥ ਲੇਖੇ ਲਾਤੀ ਆ, ਤੇ ਆਵਾਮ ਨੇ ਉਹਨਾਂ ਨੂੰ ਸਤਿਕਾਰ ਵੀ ਬਹੁਤ ਦਿੱਤਾ। ਬਹੁਤ ਵਾਰ ਉਹ ਮੈਂਬਰ ਪਾਰਲੀਮੈਂਟ ਕਈ ਸੀਟਾਂ ਤੋਂ ਬਣੇ ਹੈਗੇ, ਤੇ ਹੁਣ ਵੀ ਮੈਂ ਕਹੂੰਗਾ ਵੀ ਉਸ ਸੀਟ 'ਤੇ ਪੰਥ ਵਜੋਂ ਇੱਕ ਕੈਂਡੀਡੇਟ ਹੈਗੇ ਆ, ਤੇ ਪੂਰਾ ਮੁਕਾਬਲਾ ਉੱਥੇ ਜਿਵੇਂ ਆਪਾਂ ਨੂੰ ਕਹਿ ਲਓ ਵੀ ਸੁਣਨ 'ਚ ਹੀ ਆ ਰਿਹਾ ਵੀ ਇੱਕ ਤਰ੍ਹਾਂ ਨਾਲ ਟ੍ਰਾਇੰਗੂਲਰ ਫਾਈਟ ਬਣੀ ਹੋਈ ਆ, ਦੋ ਮੇਜਰ ਪਾਰਟੀਆਂ ਨਾਲ ਇੱਕ ਪੰਥਕ ਬੰਦਾ ਜੇ ਆਪਾਂ ਕਹਿ ਲਈਏ ਫਾਈਟ 'ਚ ਆ, ਤਾਂ ਉਹ ਬਹੁਤ ਵੱਡੀ ਗੱਲ।
ਜੀ। ਕੀ ਲੱਗਦਾ ਜਿੱਤ ਦਰਜ ਕਰਵਾਉਣਗੇ ਦੁਬਾਰਾ ਉਹ?
ਦੇਖੋ, ਪ੍ਰੈਡਿਕਟ ਤਾਂ ਅਸੀਂ ਕਰਦੇ ਹੀ ਆ ਜੀ, ਪੰਥ ਵਜੋਂ ਅਸੀਂ ਚੜ੍ਹਦੀ ਕਲਾ ਦੀ ਗੱਲ ਕਰਦੇ ਹਾਂ ਵੀ ਜਿਹੜੀਆਂ ਵੀ ਸੀਟਾਂ 'ਤੇ ਪੰਥਕ ਆਗੂ ਖੜ੍ਹੇ ਆ, ਉਮੀਦ ਇਹੀ ਆ ਵੀ ਉਹ ਵੱਡੇ ਮਾਰਜਨ ਨਾਲ ਜਿੱਤਣਗੇ।
ਪ੍ਰੈਡਿਕਟ ਕਰ ਸਕਦੇ ਆ? ਕਿਉਂਕਿ ਇਹ ਇਹ ਸਵਾਲ ਮੈਂ ਤਾਂ ਪੁੱਛ ਰਿਹਾ, ਪਿਛਲੀ ਵਾਰ ਜੇ ਉਹਨਾਂ ਦੇ ਕੈਂਪੇਨ ਦੀ ਗੱਲ ਕੀਤੀ ਜਾਵੇ, ਬਾਈ ਦੀਪ ਸਿੱਧੂ ਹੋਰਾਂ ਨੇ ਬਹੁਤ ਵੱਡੇ ਪੱਧਰ ਤੇ ਉਹਨਾਂ ਦੇ ਕੈਂਪੇਨ ਦੇ ਵਿੱਚ ਜਿਹੜਾ ਪ੍ਰਚਾਰ ਕੀਤਾ ਸੀ ਧਰਮ ਨੂੰ ਲੈ ਕੇ, ਕਿਉਂਕਿ ਜਿਸ ਤਰ੍ਹਾਂ ਦਾ ਪ੍ਰਚਾਰ ਬਾਈ ਦੀਪ ਸਿੱਧੂ ਹੋਣੇ ਕਰਦੇ ਸੀ ਉੱਦਾਂ ਦਾ ਚਿਹਰਾ ਦੁਬਾਰਾ ਨਹੀਂ ਮਿਲਿਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ। ਬੇਸ਼ੱਕ ਮਾਨ ਸਾਹਿਬ ਜਿਹੜੇ ਨੇ ਬੜੀ ਬੇਬਾਕੀ ਦੇ ਨਾਲ ਆਪਣੀ ਗੱਲ ਰੱਖਦੇ ਨੇ, ਤਰਕ ਦਿੰਦੇ ਨੇ, ਤੁਸੀਂ ਕਿਵੇਂ ਵੇਖਦੇ ਹੋ ਕਿ ਉਹ ਵੀ ਕਮੀ ਥੋੜੀ ਜਿਹੀ ਰਹਿੰਦੀ ਹੈ?
ਦੇਖੋ, ਬਾਈ ਦੀਪ ਦੀ ਕਮੀ ਤਾਂ ਜੇ ਮੈਂ ਕਹੂੰਗਾ ਸਾਰੇ ਪੰਜਾਬ ਨੂੰ ਹੀ ਹਮੇਸ਼ਾ ਰਹਿਣੀ ਹੈ ਜੀ। ਉਹ ਤਾਂ ਕਿ ਜਿਸ ਤਰੀਕੇ ਨਾਲ ਬਾਈ ਦੀ ਸੋਚ ਸੀ, ਬਾਈ ਗੱਲ ਕਰਦੇ ਸੀਗੇ ਤੇ ਬਾਈ ਪ੍ਰੈਜ਼ੈਂਟ ਆਪਦੀ ਗੱਲ ਨੂੰ ਕਿਸ ਤਰੀਕੇ ਨਾਲ, ਉਹ ਕਮੀ ਤਾਂ ਹਮੇਸ਼ਾ ਹੀ ਰਹਿਣੀ ਹੈਗੀ।
ਬਿਲਕੁਲ
ਉਹ ਇਕੱਲੇ ਮਾਨ ਸਾਹਿਬ ਨੂੰ ਨਹੀਂ, ਸਾਰੇ ਪੰਜਾਬ ਨੂੰ ਹੀ ਰਹਿਣੀ ਆ।
ਜੀ ਜੀ।
ਠੀਕ ਆ ਵੀ ਜਿਹੜੀਆਂ ਚੀਜ਼ਾਂ ਹੁਣ ਆਪਾਂ ਨਹੀਂ ਬਾਈ ਮੰਨ ਲਓ ਇਸ ਦੁਨੀਆ 'ਚ ਹੈਗੇ ਤੇ ਕਰ ਸਕਦੇ ਹੈਗੇ, ਪਰ ਕੋਸ਼ਿਸ਼ ਆ ਫਿਰ ਵੀ ਵੀ ਜਿੰਨਾ ਕੁ ਬਾਈ ਦੇ ਦੱਸਿਆਂ ਤੇ ਰਾਹ 'ਤੇ ਚੱਲ ਸਕੀਏ, ਉਹ ਕਰਕੇ ਚੱਲ ਰਹੇ ਆ। ਤੇ ਮਾਨ ਸਾਹਿਬ ਵੀ ਆਪਦੀ ਇਲੈਕਸ਼ਨ ਕੰਪੇਨ ਆ, ਕਿਉਂਕਿ ਉਹਨਾਂ ਕੋਲ ਇੱਕ ਪਾਰਟੀ ਹੈਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਦਾ ਆਪਦਾ ਕਾਡਰ ਆ, ਉਸ ਅਕੋਰਡਿੰਗ, ਕਿਉਂਕਿ ਐਜ਼ ਅ ਪਾਰਟੀ the working ਥੋੜ੍ਹੀ ਜਿਹੀ ਡਿਫਰੈਂਟ ਹੋ ਜਾਂਦੀ ਆ, ਉਹਨਾਂ ਨੂੰ ਕੁਛ ਉਹਨਾਂ ਦੀਆਂ ਨੋਰਮਸ ਹੁੰਦੀਆਂ ਹੈਗੀਆਂ ਪਾਰਟੀ ਦੀਆਂ, ਉਸ ਦੇ ਅਕੋਰਡਿੰਗ ਚੱਲਣਾ ਪੈਂਦਾ, ਉਸ ਅਕੋਰਡਿੰਗ ਚੱਲ ਰਹੇ ਆ।
ਜੀ। ਇਹਨਾਂ ਇਲੈਕਸ਼ਨਸ ਦੇ ਵਿੱਚ ਤੁਸੀਂ ਵੇਖਿਆ ਕਿ ਕਈ ਵਾਰ ਕਈ ਹਲਕਿਆਂ ਦੇ ਵਿੱਚ ਜਿਹੜੇ ਨੇ ਅਹਿਮ ਮੁੱਦੇ ਗਾਇਬ ਹੋਏ ਨੇ, ਜਿਵੇਂ ਬੇਅਦਬੀ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਸੀ ਔਰ ਜ਼ਿੰਮੇਵਾਰੀ ਬਣਦੀ ਸੀ ਕਿ ਇਹਨਾਂ ਮਸਲਿਆਂ ਨੂੰ ਅੱਗੇ ਹੋ ਕੇ ਉਹ ਸੁਲਝਾਵੇ। ਉਸ ਤੋਂ ਇਲਾਵਾ ਨਸ਼ੇ ਦੀ ਗੱਲ ਜਾਂ ਜਿਹੜੇ ਨੌਜਵਾਨ ਸਾਡੇ ਬਾਹਰ ਜਾ ਰਹੇ ਨੇ, ਪੰਜਾਬ ਦੇ ਪਾਣੀਆਂ ਦੇ ਗੱਲ, ਇਹਨਾਂ ਮੁੱਦਿਆਂ ਨੂੰ ਕਿਤੇ ਨਾ ਕਿਤੇ ਗਾਇਬ ਵੇਖਦੇ ਹੋ ਕਈ ਹਲਕਿਆਂ ਦੇ ਵਿੱਚ। ਖਾਸ ਕਰਕੇ ਮੈਂ ਲੁਧਿਆਣੇ ਦੀ ਗੱਲ ਕਰਾਂਗਾ, ਲੁਧਿਆਣੇ ਦੀ ਸਿਆਸਤ ਦੇ ਵਿੱਚ ਇਹ ਮੁੱਦੇ ਨਜ਼ਰ ਨਹੀਂ ਆ ਰਹੇ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇਹ ਮੁੱਦੇ ਇਕੱਲੇ ਲੁਧਿਆਣੇ ਦੀ ਸਿਆਸੀ ਨਹੀਂ, ਸਾਰੇ ਪੰਜਾਬ 'ਚੋਂ ਹੀ ਮੁੱਦੇ ਖਤਮ ਹੋ ਚੁੱਕੇ ਆ, ਕਿਉਂਕਿ ਜਿਹੜੀ ਆਪਣੀ ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹ ਬਣੇ ਹੀ ਇਸ ਚੀਜ਼ 'ਤੇ ਸੀ ਵੀ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਿਹੜਾ ਇਨਸਾਫ ਆ ਉਹ, ਤੇ ਉਸ ਤੋਂ ਬਾਅਦ ਨਸ਼ਿਆਂ 'ਤੇ ਗੱਲ ਕੀਤੀ ਸੀਗੀ।
ਜੀ।
ਇਹ ਦੋ ਮੁੱਦਿਆਂ 'ਤੇ ਆ ਕੇ ਤੇ ਜਿਹੜੀ ਆਪਣੀ ਰਿਲੀਜਨ ਜੇ ਆਪਾਂ ਕਹਾਂਗੇ, ਜਿਹੜੀ ਆਪਣੀ ਪੰਥਕ ਪਾਰਟੀ ਵਜੋਂ ਜਾਣੀ ਜਾਂਦੀ ਆ, ਉਹਨਾਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵਾਲਾ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਲੀ ਗੱਲ ਕਰਦੇ ਹੁੰਦੇ ਸੀ, ਉਹ ਇਸ ਚੀਜ਼ਾਂ ਤੋਂ ਵਿਸਰ ਗਏ। ਅੱਜ ਦੀ ਜੇ ਆਪਾਂ ਗੱਲ ਕਰਾਂਗੇ ਤਾਂ ਇੱਕ ਇੰਡੀਵਿਜੂਅਲ ਲੈਵਲ 'ਤੇ ਜਿਹੜੀਆਂ ਟਸਲਬਾਜ਼ੀ ਦੀ ਇਲੈਕਸ਼ਨ ਹੋਈ ਪਈ ਆ, ਕੋਈ ਉਸ 'ਚ ਉਹਨਾਂ ਕੋਲੇ ਮੁੱਦੇ ਕੋਈ ਜਿਹੜੇ ਆਪਾਂ ਗੱਲ ਕਰੀਏ ਜਿਹੜੇ ਲੋਕਾਂ ਦੇ ਹਿੱਤ ਵਾਲੇ ਮੁੱਦੇ ਨਹੀਂ ਹੈਗੇਗੇ, ਉਹ ਇੱਕ ਇੰਡੀਵਿਜੂਅਲ ਲੈਵਲ 'ਤੇ ਆਪਦੀ ਕੰਪੇਨ ਕਰਕੇ ਆਪਦੇ ਹੀ ਮੁੱਦੇ ਉਹ ਬਣਾ ਕੇ ਇਲੈਕਸ਼ਨ ਲੜੀ ਜਾ ਰਹੀ ਹੈ।
ਜਿਵੇਂ ਤੁਸੀਂ ਗੱਲ ਕੀਤੀ ਕਿ ਆਪਸੀ ਟਸਲਬਾਜ਼ੀ ਜਾਂ ਦੂਸ਼ਣਬਾਜ਼ੀ ਕੀਤੀ ਜਾਂਦੀ ਆ, ਇਹਦੇ ਨਾਲ ਵੋਟਰ ਨੂੰ ਵੀ ਗੁੰਮਰਾਹ ਕੀਤਾ ਜਾਂਦਾ ਤਾਂ ਜੋ ਅਸਲ ਮੁੱਦੇ ਜਿਹੜੇ ਆ ਕਿਤੇ ਅੱਖੋਂ ਪਰੋਖੇ ਹੋ ਜਾਣ।
ਦੇਖੋ, ਇਹ ਗੱਲ ਤਾਂ ਹੈਗੀ ਹੈਗੀ, ਕਿਉਂਕਿ ਜਿਹੜੇ ਅਸਲ ਮੁੱਦਿਆਂ ਦੀ ਤਾਂ ਗੱਲ ਨਹੀਂ ਆ ਰਹੀ ਕਿ ਇੱਕ ਇੱਕ ਕੈਂਡੀਡੇਟ ਤਿੰਨ ਤਿੰਨ ਚਾਰ ਚਾਰ ਪਾਰਟੀਆਂ ਛੱਡ ਕੇ ਤੇ ਹੋਰ ਕਿਸੇ ਪਾਰਟੀ ਚੋਂ ਇਲੈਕਸ਼ਨ ਕੰਟੈਸਟ ਕਰ ਰਹੇ ਹੈਗੇ। ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਨੂੰ ਆਪਦੇ ਆਪ ਤੇ ਆਪਦੀ ਪਾਰਟੀ ਤੇ ਹੀ ਯਕੀਨ ਨਹੀਂ ਹੈਗਾ ਤੇ ਜਿਹੜੇ ਵੋਟਰ ਆ ਉਹ ਤੁਹਾਡੇ ਤੇ ਕਿਵੇਂ ਯਕੀਨ ਕਰਕੇ ਤੁਹਾਨੂੰ ਵੋਟ ਪਾ ਦੇਣਗੇ? ਤਾਂ ਇਹ ਗੱਲ ਆ ਵੀ ਆਪਾਂ ਨੂੰ ਐਟਲੀਸਟ ਕਿਸੇ ਤੇ ਤਾਂ ਵਿਸ਼ਵਾਸ ਰੱਖ ਕੇ ਕੁਝ ਸਮਾਂ ਜੇ ਆਪਾਂ ਨੂੰ ਦੇਣਾ ਚਾਹੀਦਾ ਹੈਗਾ। ਜੇ ਆਪਾਂ ਕਿਸੇ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਉਹਦੇ ਨਾਲ ਜੁੜੇ ਹਾਂ ਤਾਂ ਐਟਲੀਸਟ ਕੁਝ ਸਮਾਂ ਤਾਂ ਉਹਦੇ ਨਾਲ ਜੋੜੋ ਨਾ, ਉਹਦੇ ਨਾਲ ਕੱਟੀਏ ਤੇ ਉਹਦੇ ਨਾਲ ਖੜੀਏ, ਫੇਰ ਹੀ ਆ ਫੇਰ ਹੀ ਆਪਣੇ ਤੇ ਜਿਹੜੇ ਆਵਾਮ ਆ, ਲੋਕ ਆ, ਉਹ ਵਿਸ਼ਵਾਸ ਕਰਨਗੇ। ਇਹ ਚੀਜ਼ ਬਹੁਤ ਦੇਖਣ ਨੂੰ ਮਿਲੀ ਆ, ਸਿਰਫ ਇੱਕ ਟਿਕਟ ਦੇ ਆਧਾਰ ਤੇ ਜੇ ਆਪਾਂ ਕਵਾਂਗੇ ਵੀ ਕਿਸੇ ਪਾਰਟੀ ਨੇ ਟਿਕਟ ਨਹੀਂ ਦਿੱਤੀ ਤੇ ਦੋ ਦੋ ਤਿੰਨ ਤਿੰਨ ਪਾਰਟੀਆਂ ਕਈ ਕੈਂਡੀਡੇਟਸ ਨੇ ਬਦਲਣੀਆਂ। ਜੇ ਉਹਨਾਂ ਨੂੰ ਇਹ ਗੱਲ ਆ ਵੀ ਜੇ ਤੁਹਾਨੂੰ ਹੀ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਤਾਂ ਤੁਹਾਡੇ ਤੇ ਕਿਹੜੇ ਆਧਾਰ ਤੇ ਲੋਕ ਵਿਸ਼ਵਾਸ ਕਰਨਗੇ?
ਬਿਲਕੁਲ, ਜਿਵੇਂ ਇਸ ਵਾਰ ਇੱਕ ਚੀਜ਼ ਵੇਖਣ ਨੂੰ ਆਈ ਕਿ ਪਾਰਟੀਆਂ ਬਹੁਤ ਬਦਲੀਆਂ ਨੇ ਲੀਡਰਾਂ ਨੇ, ਸਿਰਫ ਔਰ ਸਿਰਫ ਆਪਣੇ ਨਿੱਜੀ ਸਵਾਰਥ ਦੇ ਲਈ, ਜੇ ਟਿਕਟ ਨਾ ਮਿਲੀ ਤਾਂ ਇੱਕ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਚਲੇ ਜਾਓ। ਤੁਹਾਨੂੰ ਕਿਵੇਂ ਲੱਗਦਾ ਕਿ ਪੰਜਾਬ ਦੇ ਲੋਕ ਇਹਨਾਂ ਦਲ ਬਦਲੂਆਂ ਨੂੰ ਕਿਤੇ ਨਾ ਕਿਤੇ ਸਪੋਰਟ ਕਰਨਗੇ ਜਾਂ ਬਿਲਕੁਲ ਇਹਨਾਂ ਨੂੰ ਨਕਾਰਨਗੇ?
ਨਹੀਂ, ਦੇਖੋ, ਇਹ ਚੀਜ਼ ਤਾਂ ਮੈਂ ਇਹ ਨਹੀਂ ਕਹੂੰਗਾ, ਕਿਉਂਕਿ ਹੁਣ ਤਾਂ ਇਲੈਕਸ਼ਨਾਂ ਦੇ ਦਿਨ ਜਮਾਂ ਬਿਲਕੁਲ ਆ ਹੀ ਗਏ ਹੈਗੇ, ਤੇ ਇਹ ਚੀਜ਼ ਦਾ ਰਿਜ਼ਲਟ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜਿਆਂ ਇਹ ਚੀਜ਼ਾਂ ਨੀਤੀ ਕੋਈ ਬਾਹਲੀ ਲੰਬੀ ਚਿਰ ਨਹੀਂ ਚੱਲਦੀ ਹੁੰਦੀ ਵੀ ਗੁੰਮਰਾਹ ਕਰਨ ਵਾਲੀ, ਇਹਦਾ ਕਿਤੇ ਨਾ ਕਿਤੇ ਰਿਜ਼ਲਟ ਬੁਰਾ ਹੀ ਨਿਕਲਦਾ ਹੁੰਦਾ ਗਾ।
ਜੀ। ਜੀ।
ਤੇ ਤਾਂ ਹੀ ਜੇ ਹੁਣ ਦੋ ਕੈਂਡੀਡੇਟ ਆ, ਜੇ ਆਪਾਂ ਗੱਲ ਕਰੀਏ ਖਡੂਰ ਸਾਹਿਬ ਵਾਲੀ ਸੀਟ ਤੋਂ ਤੇ ਫਰੀਦਕੋਟ ਵਾਲੀ ਤੋਂ, ਇੰਡੀਪੈਂਡੈਂਟ ਖੜਨ ਦਾ ਵੀ ਕੋਈ ਕਾਰਨ ਹੀ ਆਗਾ, ਕਿਉਂਕਿ ਪੰਥ ਪ੍ਰਤੀ ਕਿਸੇ ਨੇ ਅੱਜ ਤੱਕ ਉਦੋਂ ਜੇ ਆਪਣੀ ਜਿਹੜੀ ਸਰਮੌਰ ਇੱਕ ਆਪਣੀ ਪਾਰਟੀ ਸੀਗੀ ਉਸ ਤੋਂ ਇਲਾਵਾ ਕਿਸੇ ਨੇ ਗੱਲ ਹੀ ਨਹੀਂ ਕੀਤੀ ਗੀ। ਤੇ ਗੱਲ ਨਾ ਕਰਨ ਦਾ ਹੀ ਨਤੀਜਾ ਹੁੰਦਾ ਗਾ ਵੀ ਉੱਥੇ ਅੱਜ ਆਵਾਮ ਤੇ ਜਿਹੜੀ ਸੰਗਤ ਆ ਉਹ ਇੰਨੇ ਹਜੂਮ ਨਾਲ ਉਹਨਾਂ ਕੈਂਡੀਡੇਟਸ ਦੇ ਪਿੱਛੇ ਲੱਗੇ ਹੋਏ ਆ ਵੀ ਉਹਨਾਂ ਨੇ ਕਿਹਾ ਵੀ ਮੁੱਦੇ ਛੱਡੋ, ਸਿਰਫ ਤੋਂ ਸਿਰਫ ਸਭ ਤੋਂ ਪਹਿਲਾਂ ਧਰਮ ਨੂੰ ਬਚਾ ਲਓ, ਜੇ ਧਰਮ ਬਚ ਜੂਗਾ ਤਾਂ ਸਾਰਾ ਕੁਝ ਬਚ ਜੂਗਾ।
ਪ੍ਰੈਡਿਕਟ ਕਰਨਾ ਬੜਾ ਮੁਸ਼ਕਲ ਹੈ ਇਸ ਵਾਰ ਕਿ ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਜਿੱਤੇਗਾ, ਕਿਉਂਕਿ ਲੋਕ ਸਾਇਲੈਂਟ ਨੇ। ਦੂਜੇ ਪਾਸੇ ਇੱਕ ਚੀਜ਼ ਇਹ ਵੇਖੀ ਜਾਵੇ, ਜਿਵੇਂ ਵੀਹ ਸੌ ਬਾਈ ਚ ਬਦਲਾਅ ਆਇਆ ਸੀ ਵੱਡੇ ਪੱਧਰ ਤੇ, ਚੰਗੇ ਜਿਹੜੇ ਸਿਆਸੀ ਦਿੱਗਜ ਨੇ ਉਹਨਾਂ ਨੂੰ ਹਰਾ ਕੇ ਘਰੇ ਵਿਹਲੇ ਬੈਠਣਾ ਪਿਆ। ਸੋ ਤੁਸੀਂ ਕਿਵੇਂ ਵੇਖਦੇ ਹੋ ਕਿ ਵੋਟਰ ਜਿਹੜਾ ਜਾਗਰੂਕ ਹੋਇਆ ਇਹਨਾਂ ਪੰਜਾਂ ਸੱਤਾਂ ਸਾਲਾਂ ਦੇ ਵਿੱਚ, ਕਿਤੇ ਨਾ ਕਿਤੇ ਬਦਲਾਅ ਜਿਹੜਾ ਵੋਟਰ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ?
ਦੇਖੋ, ਵੋਟਰ ਦੇ ਰੂਪ 'ਚ ਜੇ ਆਪਾਂ ਕਹਿ ਲਈਏ ਚੇਂਜਸ ਤਾਂ ਆਏ ਹੈਗੇ, ਉਹਨਾਂ ਨੂੰ ਅਵੇਅਰਨੈਸ ਵੀ ਹੋਈ ਆ। ਉਹੀ ਬਦਲਾਅ ਸੀ ਵੀ ਆਪਣੀਆਂ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਇਲੈਕਸ਼ਨ 'ਚ ਉਹਦੇ ਵਿੱਚ ਦੇਖਣ ਨੂੰ ਮਿਲਿਆ ਉਹ ਜਿਹੜਾ, ਪਰ ਉਹਨਾਂ ਦੇ ਪੂਰੇ ਪੂਰਨਿਆਂ ਤੇ ਵੀ ਉਹ ਨਹੀਂ ਕੈਂ ਜਿਹੜੇ ਵਿਨਿੰਗ ਕੈਂਡੀਡੇਟ ਸੀ ਉਹ ਨਹੀਂ ਉਤਰੇ, ਸਮੇਂ ਦੀ ਸਰਕਾਰ ਨਹੀਂ ਉਤਰੀ, ਕਿਉਂਕਿ ਜੋ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਵਾਅਦੇ ਬਹੁਤ ਛੋਟੇ ਲੈਵਲ ਵਾਲੇ ਉਹਨਾਂ ਨੇ ਕਰ ਲਏ, ਵੱਡੇ ਜਿਹੜੇ ਜਿਨ੍ਹਾਂ ਤੋਂ ਲੋਕਾਂ ਨੂੰ ਵੱਧ ਆਸ ਸੀਗੀ, ਕਿਉਂਕਿ ਆਸ ਹੁੰਦੀ ਹੈ ਧਰਮ ਪ੍ਰਤੀ ਆਸ ਹੁੰਦੀ ਹੈਗੀ, ਠੀਕ ਹੈ, ਜਿਹੜੇ ਆਪਣੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ ਉਹਨਾਂ ਪ੍ਰਤੀ ਆਸ ਹੁੰਦੀ ਹੈਗੀ, ਉਹ ਆਪਣੇ ਪੰਜਾਬ ਪ੍ਰਤੀ ਆਸ ਹੁੰਦੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਆ, ਸਭ ਤੋਂ ਪਹਿਲਾਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਸੀਗੀ, ਉਹ ਗੱਲਾਂ ਤੋਂ ਵਿਸਰ ਗਏ ਛੋਟੇ ਮੋਟੇ।
ਜੀ
ਜੇ ਹੁਣ ਆਪਾਂ ਕਹੀਏ ਪੰਜਾਬ ਸੂਬਾ ਇੱਕ ਰਾਜ ਕਰਨ ਵਾਲਾ ਸੂਬਾ ਸੀਗਾ, ਉਹਨੂੰ ਆਪਾਂ ਇੱਕ ਫ੍ਰੀ ਦੀ ਦਾਲ ਤੇ ਫ੍ਰੀ ਦੀ ਬਿਜਲੀ ਵਾਲੇ ਪਾਸੇ ਤੁਸੀਂ ਗੁਲਾਮ ਬਣਾ ਕੇ ਰੱਖਤੇ ਹੈਗੇ, ਤੇ ਉਸ ਚੀਜ਼ ਦਾ ਬਾਹਲਾ ਲੰਬਾ ਇੰਪੈਕਟ ਨਹੀਂ ਜਾਣਾਗਾ, ਕਿਉਂਕਿ ਇੱਕ ਰਾਜ ਕਰਨ ਵਾਲੀ ਕੌਮ ਨੂੰ ਜੇ ਤੁਸੀਂ ਗੁਲਾਮੀ ਦੇ ਛੋਟੇ ਮੋਟੇ ਲਾਲਚ ਦੇ ਕੇ ਬਾਹਲਾ ਚਿਰ ਉਸ ਚੀਜ਼ ਤੇ ਨਹੀਂ ਰੱਖ ਸਕਦੇਗੇ।
ਜੀ
ਇਹੀ ਗੱਲ ਆ ਵੀ ਜੇ ਉਹ ਦੋ ਸੀਟਾਂ ਦੀ ਮੈਂ ਫਿਰ ਤੋਂ ਦੁਬਾਰਾ ਉਹੀ ਗੱਲ ਕਰੂੰਗਾ ਵੀ ਉਹ ਦੋ ਸੀਟਾਂ ਤੇ ਇਹੀ ਡਿਫਰੈਂਸ ਦੇਖਣ ਨੂੰ ਮਿਲਦਾ ਹੈਗਾ, ਕਿਉਂਕਿ ਸਿਰਫ ਧਰਮ ਪ੍ਰਤੀ ਸੱਚੇ ਹੋ ਕੇ ਧਰਮ ਬਚਾਉਣ ਨੂੰ ਸਭ ਤੋਂ ਪਹਿਲਾਂ ਆਵਾਮ ਹੋਈ ਹੈਗੀ। ਜੇ ਧਰਮ ਹੀ ਬਚੂਗਾ ਤਾਂ ਹੀ ਆਪਾਂ ਬਚਾਂਗੇ। ਆਪਣੀ ਹੋਂਦ ਦੀ ਗੱਲ ਤੇ ਜਦੋਂ ਗੱਲ ਆ ਜਾਂਦੀ ਹੈ ਨਾ, ਉਦੋਂ ਫਿਰ ਕੋਈ ਚੀਜ਼ ਉੱਪਰ ਨਹੀਂ ਰਹਿੰਦੀ। ਜਿਵੇਂ ਬਾਈ ਦੀਪ ਵੀ ਕਹਿੰਦੇ ਹੁੰਦੇ ਸੀ ਵੀ ਆਪਾਂ ਨੂੰ ਆਪਣੀ ਹੋਂਦ ਬਚਾਉਣੀ ਪਊਗੀ, ਇਹ ਗੱਲ ਉਹੀ ਇੱਥੇ ਆ ਦੋ ਸੀਟਾਂ ਤੇ ਵੀ ਆਪਾਂ ਆਪਣੀ ਹੋਂਦ ਬਚਾ ਲਈਏ, ਬਾਕੀ ਸਾਰਾ ਕੁਝ ਤਾਂ ਆਪੇ ਆਪਣੇ ਕੋਲੇ ਆ ਜਾਊਗਾ।
ਜੀ। ਲੁਧਿਆਣੇ ਦੀ ਸੀਟ ਕਿਵੇਂ ਵੇਖਦੇ ਹੋ? ਲੁਧਿਆਣੇ ਤੋਂ ਵੈਸੇ ਚਾਰ ਤੋਂ ਪੰਜ ਕੋਣਾ ਮੁਕਾਬਲਾ ਜਿਹੜਾ ਬਣਿਆ ਹੋਇਆ, ਇੱਕ ਪਾਸੇ ਕਾਂਗਰਸ ਦਾ ਕੈਂਡੀਡੇਟ ਹੈ, ਬੀਜੇਪੀ ਦਾ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਜਿਹੜੀ ਸੱਤਾ ਧਿਰ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਉਸ ਤੋਂ ਇਲਾਵਾ ਦੋ ਚਿਹਰੇ ਜਿਹੜੇ ਨੇ ਆਜ਼ਾਦ ਵੀ ਨਜ਼ਰ ਆ ਰਹੇ ਨੇ, ਕਮਲਜੀਤ ਬਰਾੜ ਔਰ ਅੰਮ੍ਰਿਤਪਾਲ ਸਿੰਘ ਛੰਦੜਾ। ਤੁਸੀਂ ਕਿਵੇਂ ਵੇਖਦੇ ਹੋ ਲੁਧਿਆਣੇ ਦਾ ਜਿਹੜਾ ਦ੍ਰਿਸ਼ ਹੈ, ਕਿੱਦਾਂ ਦਾ ਹੈ?
ਨਹੀਂ ਦੇਖੋ, ਜਿਹੜਾ ਪੰਥਕ ਚਿਹਰਾ ਜੇ ਇੱਥੋਂ ਜਾਣਿਆ ਜਾਊਗਾ ਤਾਂ ਉਹ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ ਹੀ ਆ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਤੇ ਉਹ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਹਨਾਂ ਨੂੰ ਟਿਕਟ ਮਿਲੀ ਆ ਤੇ ਉਹ ਕੰਟੈਸਟ ਕਰ ਰਹੇ ਆ।
ਜੀ
ਜਿਹੜਾ ਦੂਸਰਾ ਜੇ ਆਪਾਂ ਗੱਲ ਕਰੀਏ ਕੈਂਡੀਡੇਟ ਕਮਲਜੀਤ ਸਿੰਘ ਬਰਾੜ, ਉਹ ਗੱਲ ਕਰਦੇ ਆ ਵੀ ਮੈਂ ਪੰਥਕ ਚਿਹਰਾ ਗਾ, ਕਿਉਂਕਿ ਜੇ ਤੁਸੀਂ ਇੱਕ ਪਾਰਟੀ ਚੋਂ ਤੁਹਾਨੂੰ ਨਹੀਂ ਤੁਹਾਡੀ ਬਣਦੀ ਤੇ ਤੁਸੀਂ ਉਹ ਪਾਰਟੀ ਛੱਡ ਕੇ ਤੁਸੀਂ ਆਪਦੇ ਆਪ ਨੂੰ ਪੰਥਕ ਕਿਹੜੇ ਆਧਾਰ ਤੇ ਕਹਿ ਸਕਦੇ ਹੋਗੇ? ਤੁਹਾਡੀ ਆਪਦੀ ਕਿਸੇ ਕੈਂਡੀਡੇਟ ਨਾਲ ਟਸਲ ਹੋਣ ਕਰਕੇ ਤੁਸੀਂ ਇਲੈਕਸ਼ਨ ਕੰਟੈਸਟ ਕਰਦੇ ਹੋ ਤੇ ਔਨ the other hand ਤੁਸੀਂ ਆਪਦੇ ਆਪ ਨੂੰ ਪੰਥਕ ਕਹਿੰਦੇ ਹੋ, ਇਹ ਗੱਲ ਤਾਂ ਕਿਤੇ ਵੀ ਜਾਇਜ਼ ਨਹੀਂ ਨਾ ਹੈਗੀ। ਪੰਥਕ ਹੋਣ ਲਈ ਬਹੁਤ ਕੁਝ ਜੇ ਆਪਾਂ ਕਹਿ ਲਈਏ ਪੰਥ ਪ੍ਰਤੀ ਆਪਾਂ ਨੂੰ ਵਾਰਨਾ ਵੀ ਪੈਂਦਾ ਗਾ, ਛੱਡਣਾ ਵੀ ਪੈਂਦਾ ਗਾ। ਠੀਕ ਆ, ਮੈਂ ਕਹੂੰਗਾ ਵੀ ਅੰਮ੍ਰਿਤਪਾਲ ਸਿੰਘ ਛੰਦੜਾ ਬਹੁਤ ਪਹਿਲਾਂ ਡਿਕਲੇਅਰ ਕਰ ਚੁੱਕੇ ਸੀ, ਪੰਥਕ ਚਿਹਰਾ ਸੀਗੇ, ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਆ ਪੰਥ ਨੂੰ।
ਜੀ
ਤੇ ਜੇ ਆਪਾਂ ਆਪਦੇ ਆਪ ਨੂੰ ਪੰਥਕ ਹੀ ਕਹਿੰਦੇ ਤਾਂ ਆਪਾਂ ਉਹਨਾਂ ਨੂੰ ਸਟਰੋਂਗ ਕਰ ਸਕਦੇ ਸੀਗੇ, ਨਾ ਕਿ ਆਪਾਂ ਉਹਨਾਂ ਦੇ ਅਗੇਂਸਟ ਇਲੈਕਸ਼ਨ ਕੰਟੈਸਟ ਕਰਕੇ ਉਹ ਆਪਾਂ ਦੁਵਿਧਾ ਇੱਕ ਤਰ੍ਹਾਂ ਨਾਲ ਪੰਥ 'ਚ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹ ਵੀ ਆਪਣੇ ਨਿੱਜੀ ਸਵਾਰਥਾਂ ਕਰਕੇ। ਆਪਣੇ ਨਿੱਜੀ ਸਵਾਰਥ ਕਿਸੇ ਇੱਕ ਕੈਂਡੀਡੇਟ ਨਾਲ ਆਪਣੀ ਨਹੀਂ ਬਣਦੀ, ਆਪਾਂ ਉਹਦੇ ਨਾਲ ਟਸਲਬਾਜ਼ੀ ਚ ਆ ਕੇ ਆਪਦੇ ਆਪ ਨੂੰ ਪੰਥਕ ਕਹਿ ਕੇ ਪੰਥਕ ਕੈਂਡੀਡੇਟ ਨੂੰ ਵੀਕ ਕਰਨ ਵਾਲੀ ਗੱਲ ਹੋ ਜਾਂਦੀ ਹੈ।
ਕਾਂਗਰਸ ਨੂੰ ਵੀ ਉਹਦਾ ਨੁਕਸਾਨ ਹੋ ਸਕਦਾ। ਕਮਲਜੀਤ ਬਰਾੜ ਜਿਹੜੀ ਹੈ, ਥੋੜੀ ਬਹੁਤ ਕਾਂਗਰਸ ਦੀ ਵੀ ਵੋਟ ਤੋੜ ਸਕਦੇ ਨੇ ਪਿੰਡਾਂ ਚੋਂ।
ਨਹੀਂ ਦੇਖੋ, ਇਹ ਗੱਲ ਤਾਂ ਜਿਹੜੇ ਤੁਹਾਡੇ ਪਰਸਨਲ ਲਿੰਕਸ ਹੁੰਦੇ ਆ ਉਹ ਤਾਂ ਹੁੰਦੇ ਹੀ ਆ ਜੀ, ਪਰ ਆਵਾਮ ਸਾਰੀ ਮੈਂ ਕਹੂੰਗਾ ਬਹੁਤ ਅਵੇਅਰ ਆ, ਸੰਗਤ ਬਹੁਤ ਅਵੇਅਰ ਆ, ਉਹਨਾਂ ਨੂੰ ਇਹ ਪਤਾ ਵੀ ਕੌਣ ਪੰਥਕ ਆ ਕੌਣ ਨਹੀਂ ਪੰਥਕ। ਠੀਕ ਆ, ਤੁਸੀਂ ਪੰਥ 'ਚ ਆਏ ਹੋ, ਤੁਹਾਡਾ ਆਇਆਂ ਦਾ ਸਵਾਗਤ ਆ, ਪਰ ਇੱਕੋ ਦਮ ਆ ਕੇ ਤੁਸੀਂ ਆਪਦੇ ਆਪ ਨੂੰ ਪੰਥਕ ਚਿਹਰੇ ਵਜੋਂ ਆਪਣੇ ਆਪ ਰਿਪਰੈਜ਼ੈਂਟ ਨਹੀਂ ਨਾ ਕਰ ਸਕਦੇ। ਜਿਹੜਾ ਪੰਥਕ ਹੋਣ ਦਾ ਆਪਾਂ ਕਵਾਂਗੇ ਰੁਤਬਾ ਇੱਕ, ਉਹ ਤਾਂ ਪੰਥ ਨੇ ਹੀ ਦੇਣਾ ਹੁੰਦਾ। ਜਿਹੜੇ ਤੁਹਾਡੇ ਪੰਥ ਪ੍ਰਤੀ ਕਾਰਜ ਕੀਤੇ ਹੋਏ ਆ ਜਾਂ ਤੁਸੀਂ ਕੀ ਪੰਥ ਦੀ ਦੇਣ ਆ, ਉਹਦੇ ਪ੍ਰਤੀ ਇਹ ਸਾਰਾ ਕੁਝ ਹੁੰਦਾ ਗਾ। ਤੇ ਜਿਹੜੇ ਦੂਸਰੇ ਜੇ ਮੈਂ ਕੈਂਡੀਡੇਟਸ ਦੀ ਇੱਥੋਂ ਗੱਲ ਕਰੂੰਗਾ, ਉਹੀ ਗੱਲ ਆ ਜਾਂਦੀ ਆ ਫਿਰ ਬਾਰ-ਬਾਰ ਵੀ ਤੁਹਾਨੂੰ ਆਪਦੇ ਆਪ ਤੇ ਯਕੀਨ ਹੀ ਨਹੀਂ ਰਿਹਾ ਸੀਗਾ ਵੀ ਇੱਕ ਦੂਜੇ ਪਾਰਟੀਆਂ 'ਚ ਤੁਸੀਂ ਸਵਿਚ ਔਨ ਹੋਏ ਹੋਗੇ ਤੇ ਫਿਰ ਤੁਸੀਂ ਰਿਲਾਈ ਕਰਦੇ ਹੋ ਵੀ ਤੁਹਾਡੇ ਤੇ ਪੰਜਾਬ, ਲੁਧਿਆਣੇ ਦੀ, ਪੰਜਾਬ ਦੀ ਜਿੰਨੇ ਵੀ ਆਵਾਮ ਆ ਉਹ ਯਕੀਨ ਕਰਕੇ ਤੁਹਾਨੂੰ ਵੋਟਾਂ ਪਾਵੇ।
ਜੀ
ਇਹ ਚੀਜ਼ ਤਾਂ ਬਹੁਤ ਜਲਦੀ, ਝੂਠ ਦਾ ਨਿਕਾਬ ਆ ਇੱਕ, ਉਹ ਤਾਂ ਬਹੁਤ ਜਲਦੀ ਉਤਰ ਜਾਊਗਾ।
ਬਿਲਕੁਲ ਮਨਦੀਪ, ਅੱਜ ਜੇ ਦੇਖਿਆ ਜਾਵੇ ਹਰ ਇੱਕ ਚੀਜ਼ ਵੋਟਰ ਦੇ ਹੱਥ ਹੈ ਔਰ ਵੋਟਰ ਸਾਇਲੈਂਟ ਹੈ। ਇਹ ਇੱਕ ਜੂਨ ਨੂੰ ਵੋਟਰ ਨੇ ਖੁਦ ਫੈਸਲਾ ਕਰਨਾ ਔਰ ਈ ਵੀ ਐਮ ਦੇ ਵਿੱਚ ਕਿਸਮਤ ਕੈਦ ਹੋ ਜਾਣੀ ਹੈ। ਮੈਂ ਚਾਹਾਂਗਾ ਕਿ ਤੁਸੀਂ ਵੋਟਰਾਂ ਨੂੰ ਆਪਣੇ ਵੱਲੋਂ ਕੋਈ ਸੁਨੇਹਾ ਜੇ ਦੇਣਾ ਚਾਹੁੰਦੇ ਹੋ ਤਾਂ ਪੰਜਾਬ ਦੇ ਵੋਟਰਾਂ ਨੂੰ ਤੁਹਾਡੇ ਵੱਲੋਂ ਜੋ ਸੁਨੇਹਾ ਹੋਵੇ।
ਨਹੀਂ ਦੇਖੋ, ਮੈਂ ਇੰਨਾ ਤਾਂ ਹੈ ਨਹੀਂ ਆਪਦੇ ਆਪ ਨੂੰ ਸਮਝਦਾ ਵੀ ਮੈਂ ਸੁਨੇਹਾ, ਮੈਂ ਤਾਂ ਸਿਰਫ ਆ ਚਾਰ ਸੀਟਾਂ ਤੇ, ਜਿੱਥੇ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਕੰਟੈਸਟ ਕਰ ਰਹੇ ਆ, ਉਹ ਪੰਥਕ ਚਿਹਰਾ, ਫਿਰ ਲੁਧਿਆਣੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਛੰਦੜਾ, ਉਹਨਾਂ ਦੇ ਪਰਿਵਾਰ ਦੀ ਵੀ ਬਹੁਤ ਵੱਡੀ ਦੇਣ ਆ, ਜੇ ਆਪਾਂ ਪੰਥ ਨੂੰ ਗੱਲ ਕਰੀਏ ਤੇ ਉਸ ਤੋਂ ਬਾਅਦ ਫਿਰ ਫਰੀਦਕੋਟ ਵਾਲੀ ਸੀਟ ਆ ਜਾਂਦੀ ਹੈਗੀ। ਉਹ ਪਰਿਵਾਰ ਆ ਜਿਨ੍ਹਾਂ ਨੇ ਆਪਣਾ ਉੱਨੀ ਸੌ ਚੁਰਾਸੀ ਵਾਲਾ ਬਦਲਾ, ਮੈਂ ਕਹੂੰਗਾ ਇੱਕ ਤਰ੍ਹਾਂ ਨਾਲ, ਸੈਂਟਰ ਦੀਆਂ ਸਰਕਾਰਾਂ ਤੋਂ ਉਦੋਂ ਲਿਆ ਤੇ ਆਪਣੇ ਪੰਥ ਦੀ ਪੱਗ ਆਪਣੇ ਸਿਰ ਤੇ ਰੱਖੀ ਆ। ਉਹ ਚਿਹਰਾ ਉੱਥੇ ਉਹਨਾਂ ਦੇ ਪਰਿਵਾਰ ਚੋਂ ਕੈਂਡੀਡੇਟ ਆ, ਉਹਨਾਂ ਦਾ ਸਾਥ। ਤੇ ਉਸ ਤੋਂ ਬਾਅਦ ਖਡੂਰ ਸਾਹਿਬ ਵਾਲੀ ਸੀਟ ਤੋਂ ਅੰਮ੍ਰਿਤਪਾਲ ਸਿੰਘ ਜੇ ਆਪਾਂ ਕਹਿ ਲਈਏ ਕੰਟੈਸਟ ਕਰ ਰਹੇ ਆ, ਉਹ ਨੌਜਵਾਨ ਜਿਨ੍ਹਾਂ ਨੇ ਆਪਦਾ ਜੀਵਨ, ਮੈਂ ਕਹੂੰਗਾ ਵੀ ਪੰਥ ਪ੍ਰਤੀ ਲਾ ਕੇ ਜੇਲ੍ਹਾਂ ਵਿੱਚ ਪਿਛਲੇ ਡੇਢ ਸਾਲਾਂ ਤੋਂ ਬੈਠੇ ਹੋਏ ਆ। ਆਪਾਂ ਨੂੰ ਇਹ ਐਟਲੀਸਟ ਜੇ ਆਪਾਂ ਜਿੰਨਾ ਕੁ ਆਹ ਸੀਟਾਂ ਤੇ ਜੇ ਆਪਾਂ ਆਪਣੇ ਪੰਥ ਨਾਲ ਸੱਚੇ ਹੋ ਕੇ ਖੜ੍ਹ ਜਾਈਏ, ਉਹੀ ਬਹੁਤ ਆ, ਕਿਉਂਕਿ ਪੰਥ ਦੀ ਦੇਣ ਆ। ਇਹਨਾਂ ਸਾਰਿਆਂ ਨੇ, ਪਰਿਵਾਰਾਂ ਨੇ ਬਹੁਤ ਵੱਡੀ ਦੇਣ ਪੰਥ ਨੂੰ ਦਿੱਤੀ ਆ ਤੇ ਆਪਣਾ ਵੀ ਕੁਝ ਫਰਜ਼ ਬਣਦਾ। ਤੇ ਮੈਂ ਇਹੀ ਆਸ ਕਰਦਾ, ਇਹੀ ਬੇਨਤੀ ਕਰਦਾ ਵੀ ਤੁਸੀਂ ਇਹ ਚਾਰੇ ਕੈਂਡੀਡੇਟਸ ਦਾ ਸਾਥ ਜਿੰਨਾ ਵੱਧ ਤੋਂ ਵੱਧ ਦੇ ਸਕੋਗੇ, ਉਹ ਦਿਓਗੇ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਭਾਈ ਮਨਦੀਪ ਸਿੰਘ ਸਿੱਧੂ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦੇ ਨਾਲ ਅਸੀਂ ਚਰਚਾ ਕੀਤੀ ਲੋਕ ਸਭਾ ਇਲੈਕਸ਼ਨ ਵੀਹ ਸੌ ਚੌਵੀ ਨੂੰ ਲੈ ਕੇ। ਸੋ ਜ਼ਰੂਰੀ ਹੈ ਸਿਆਸਤਦਾਨਾਂ ਦੇ ਲਈ ਕਿ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕੀਤਾ ਜਾਵੇ, ਇਸੇ ਲਈ ਵੋਟਰ ਵੋਟ ਪਾ ਕੇ ਉਹਨਾਂ ਨੂੰ ਚੁਣਦਾ। ਪਰ ਇਸ ਵਾਰ ਜੋ ਪੰਥਕ ਚਿਹਰੇ ਪੰਥ ਦੀ ਨੁਮਾਇੰਦਗੀ ਦੇ ਲਈ ਸਿਆਸਤ ਦੇ ਵਿੱਚ ਆਏ ਨੇ, ਸੋ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਸਪੋਰਟ ਕਰੀਏ ਔਰ ਲੋਕ ਸਭਾ ਦੇ ਵਿੱਚ ਭੇਜੀਏ। ਸਤਿ ਸ਼੍ਰੀ ਅਕਾਲ।